Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ। ਅ, ਸੰਗਤਾਂ ਦੇ ਚਰਨਾਂ 'ਚ ਇੱਕ ਦੋ ਬੇਨਤੀਆਂ ਕਰਨੀਆਂ ਸੀ। ਜਿਵੇਂ ਕਿ ਹੁਣ ਸਾਧ ਸੰਗਤ ਨੂੰ ਪਤਾ ਲੱਗ ਗਿਆ ਹੋਣਾ ਕਿ ਸਾਡਾ ਇੱਕ ਮਹਾਨਾ ਮਸਲਾ ਚੱਲ ਰਿਹਾ ਹੈ, ਪਰਿਵਾਰਕ ਹੈ, ਮਗਰ ਸਾਡੇ ਤਾਂ ਛੋਟੇ ਹੁੰਦੇ ਸਾਡੇ ਮਾਤਾ ਪਿਤਾ ਸਾਨੂੰ ਕੌਮ ਦੇ ਹਵਾਲੇ ਕਰਕੇ, ਜੇ ਅੱਜ ਸਾਨੂੰ ਕੋਈ ਦੁੱਖ ਹੈ ਤਾਂ ਅਸੀਂ ਕੌਮ ਨੂੰ ਹੀ ਦੱਸਣਾ ਹੈ। ਤੇ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਸਾਡੇ ਵੱਡੇ ਭਰਾ MP ਸਰਬਜੀਤ ਸਿੰਘ ਜੀ ਖਾਲਸਾ ਹਨਾ ਸਾਡਾ ਹੱਕ ਨਹੀਂ ਦੇ ਰਹੇ ਨੇ, ਤੇ ਮੈਂ ਬਹੁਤ ਬੇਨਤੀਆਂ ਕਰ ਲਈਆਂ। ਮੈਂ ਸਾਰੇ ਸਿੰਘਾਂ ਨੂੰ ਕਹਿਤਾ, ਹੁਣ ਨਾਮ ਦੱਸਣ ਦਾ ਫਾਇਦਾ ਨਹੀਂ, ਮੈਂ ਸਾਰੇ ਸਿੰਘਾਂ ਨੂੰ ਕਹਿਤਾ, ਮਗਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਤੇ ਅਖੀਰ ਮੇਰਾ ਰਾਹ ਹੈਗਾ ਇਹੀ ਕਿ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਥੇਦਾਰ ਭਾਈ ਰਘਬੀਰ ਸਿੰਘ ਜੀ ਨਾਲ ਜੀ ਨੂੰ ਆਪਣੀ ਬੇਨਤੀ ਦੱਸਾਂ। ਉਹਨਾਂ ਨੂੰ ਮੈਂ ਚਿੱਠੀ ਅਹ, ਲਿਖਾਂਗਾ ਹੁਣ ਤੇ ਆਪਣੀ ਉੱਥੇ ਸਾਰੀ ਬੇਨਤੀ ਦੱਸੂੰਗਾ, ਜੋ ਵੀ ਗੱਲ ਹੈਗੀ ਹੈ ਮੈਂ ਸਾਰੀ ਉਹਨਾਂ ਅੱਗੇ ਰੱਖੂੰਗਾ ਤਾਂ ਕਿ ਉਹ ਸਾਡਾ ਇਨਸਾਫ ਕਰਾ ਕੇ ਦੇਣ। ਫਿਰ ਮੈਂ ਸੰਗਤਾਂ ਨੂੰ ਅਪਡੇਟ ਦੱਸੂੰਗਾ ਬਈ ਅੱਗੇ ਕੀ ਹੋ ਰਿਹਾ ਵੀ ਚਿੱਠੀ ਤੇ ਮੈਂ ਚਿੱਠੀ ਲਿਖ ਕੇ ਮੈਂ ਆਪ ਜੀ ਸੰਗਤਾਂ ਅੱਗੇ ਵੀ ਸੋਸ਼ਲ ਮੀਡੀਆ ਤੇ ਹਨਾ ਸਾਰੇ ਸਾਰੇ ਅਹ, ਆਪਣੇ ਤੁਹਾਨੂੰ ਮੈਂ ਸ਼ੇਅਰ ਕਰੂੰਗਾ ਕਿ ਮੈਂ ਚਿੱਠੀ 'ਚ ਆਪਣੀਆਂ ਕਿਹੜੀ ਕਿਹੜੀ ਗੱਲਾਂ ਲਿਖੀਆਂ। ਤੇ ਬਸ ਮੈਂ ਹਨਾ, ਕਿਉਂਕਿ ਜੀ ਮੈਂ ਮੈਨੂੰ ਮੈਂ ਬਹੁਤ ਹਰੇਕ ਨੂੰ ਕਹਿ ਕੇ ਦੇਖ ਲਿਆ, ਮੈਂ ਹਰੇਕ ਦੀ ਬੇਨਤੀ ਕਰ ਲਈ ਹੈ, ਮੇਰੀ ਕੋਈ ਨਹੀਂ ਸੁਣਦਾ ਹੁਣ। ਤੇ ਮੇਰੇ ਕੋਲ ਅਖੀਰਲਾ ਇਹੀ ਚਾਰਾ ਸੀਗਾ ਕਿ ਸੋਸ਼ਲ ਮੀਡੀਆ ਤੇ ਆਵਾਂ, ਉੱਥੇ ਵੀ ਕੋਈ ਗੱਲ ਨਹੀਂ ਬਣੀ। ਹੁਣ ਮੈਂ ਜਥੇਦਾਰ ਜੀ ਨੂੰ ਚਿੱਠੀ ਲਿਖ ਕੇ ਆਪਣਾ ਦੁੱਖ ਦੱਸਣਾ ਕਿ ਸਾਨੂੰ ਜੀ ਹਨਾ ਸਾਡੇ ਸਾਡਾ ਹੱਲ ਕਰਾਇਆ ਜਾਵੇ। ਠੀਕ ਹੈ ਜੀ, ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.